ਮਿਹਨਤਾਂ ਹੀ ਕਰਦੇ, ਤੂੰ ਹੀ ਨੰਗਾ ਨਰਾਇਆ ਤੁਰਿਆ ਫਿਰ।
ਓ mummy, excuse me.
ਉਧਰੋਂ ਇੰਨੀ
Happy new year. ਪਿੱਦੀ ਦਾ ਅੱਜ ਜਨਮ ਦਿਨ ਹੈ।
ਫੇਰ ਤਾਂ ਪਿੱਦੀ ਪਿੱਦੀ ਨਾ ਕਹਿ, ਅਮਨ
ਪਿੱਦੀ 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 ਪਿੱਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ Gursharan Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਣੀ ਫਿਰਦੀ, ਕੰਮ ਤੇਰੇ ਤੋਂ ਕੋਈ ਹੁੰਦਾ ਨਹੀਂ।
ਕਰਤਾ ਵਾ ਮੈਂ ਸਾਰਾ ਕੰਮ, ਪਤਾ ਨਾ ਹੋਵੇ ਤਾਂ।
ਪਤਾ ਮੈਨੂੰ ਕੋਈ ਕੰਮ ਨਹੀਂ ਕੀਤਾ, ਇਸ ਕੁੜੀ ਨੇ ਕੋਈ ਕੰਮ ਨਹੀਂ ਕੀਤਾ।
ਕਰਤਾ।
ਸਾਡੇ ਘਰ ਚ ਨਲਾਇਕ ਕੁੜੀ ਜਿਹਦਾ ਦਿਮਾਗ ਮੋਟਾ ਆ, ਜਿਹਨੂੰ ਇਹ ਹੈੱਡ ਮੋਟਾ ਕਹਿੰਦੀ ਆ, ਉਹ ਹੈੱਡ ਮੋਟਾ ਇਹਦਾ।
ਤੁਹਾਡਾ।
ਇਹਦੇ ਦਿਮਾਗ, ਲੋਕਾਂ ਦੇ ਸਿਰ ਦੇ ਵਿੱਚ ਦਿਮਾਗ ਹੁੰਦਾ, ਇਹਦੇ ਦਿਮਾਗ ਦੇ ਵਿੱਚ ਗੋਬਰ ਭਰਿਆ ਆ।
ਉੱਤੇ ਭਰਿਆ ਪਿਆ।
ਠੋਜੇ ਕੀ ਹੁੰਦਾ ਵਾ? ਤੈਨੂੰ ਬੋਲਣਾ ਨਹੀਂ ਪਤਾ ਲੱਗਦਾ ਕਿੱਦਾਂ ਬੋਲਦੀ ਬੋਲਦੀ, ਕਿੱਦਾਂ ਮੋਟੀ ਹੈ ਜੀ। ਕੀ ਇਹ ਚਾਹੀਦਾ? ਇੱਥੇ ਕੋ ਬੈਠੀ ਪਈ ਮੇਰੇ ਕੋ ਹੈਂ?
ਤੇ ਸ਼ਾਪਿੰਗ ਕਰਨ ਜਾਣਾ।
ਓ ਤੈਨੂੰ ਲਿਆਵਾਂ ਨਾ ਮੱਝਾਂ ਵਾਲੇ ਵਾੜੇ 'ਚ, ਗੋਹੇ 'ਚ ਲਬੇੜ ਕੇ ਲਿਆਵਾਂ ਤੈਨੂੰ।
ਕਿੰਨੇ ਦਿਨਾਂ ਬਾਅਦ ਟੈਕਸ
ਏ ਛੇ ਅਖਲਾ 3-4 ਦਿਨ 'ਚ। ਅੱਜ ਵੀ ਨਵੇਂ ਸਾਲ ਵਾਲੇ ਦਿਨ ਮੁਬਾਰਕਾਂ ਤੈਨੂੰ ਨਵੇਂ ਸਾਲ ਦੀਆਂ। ਉੱਠ ਕੇ ਰਜਾਈਓ ਬਾਹਰ ਨਿਕਲ ਜਾ।
ਮੈਂ ਰੁੱਟ
ਇੱਕ ਤਾਂ ਤੇਰੀ ਕੁੜੀ ਨੇ ਫੋਨ ਲਾਤਾ, ਉਹਨੂੰ ਵੀ ਮੁਬਾਰਕਾਂ ਸਾਲ ਦੀਆਂ ਨਵੀਂ ਦੀਆਂ। ਕਮਾਲ।
ਮੈਂ ਕੰਮ ਕਰਕੇ ਆਈ ਆ ਬਾਹਰੋਂ।
ਹੱਡ ਤੋੜ ਮਿਹਨਤ ਵਾਲੇ ਆਓ ਤੋੜ ਓਹੋ।
ਹੱਡ ਤੋੜ ਮਿਹਨਤਾਂ ਹੀ ਕਰਦੇ, ਤੂੰ ਹੀ ਨੰਗਾ ਨਰਾਇਆ ਤੁਰਿਆ ਫਿਰ।
ਓ ਮੰਮੀ, ਐਕਸਕਿਊਜ਼ ਮੀ।
ਉਧਰੋਂ ਇੰਨੀ ਠੰਡ।
Mummy,
ਤੂੰ ਨੰਗਾ ਨਰਾਇਆ ਤੁਰਿਆ ਫਿਰਦਾ, ਤੇਰੇ ਭਾਅ ਦਾ ਹਾੜ ਚੜਿਆ ਹੁੰਦਾ ਆ।
good morning. Good morning ਪਾਲੇ ਦੀ ਕੁੜੀਏ।
ਗਰਮੀਆਂ 'ਚ ਤੇਰੀ ਠੰਡ ਹੁੰਦੀ ਆ ਤੇ ਠੰਡ ਦੇ ਵਿੱਚ ਤੇਰੀ ਗਰਮੀ ਹੁੰਦੀ ਆ।
Good morning, happy new year, happy new year. ਪਿੱਦੀ ਦਾ ਅੱਜ ਜਨਮ ਦਿਨ ਹੈ, ਹੈਪੀ ਬਰਥਡੇ ਵੀ ਕਹਦੇ ਫਿਰ ਪਿੱਦੀ।
ਉਹ ਤੜਕੇ ਦੀ ਕਹਿ ਹਟੀ ਆ।
ਪਿੱਦੀ।
ਮੱਝਾਂ 'ਚ ਬਥੇਰੀਆਂ ਗੱਲਾਂ ਹੋ ਹਟੀਆਂ ਵੀ ਥੋੜੀਆਂ ਨਹੀਂ, ਉੱਚੀ ਉੱਚੀ।
ਅੱਛਾ। ਅੱਛਾ।
ਹਾਂ, ਸਾਰਾ ਕੁਝ ਦੱਸ ਵੀ ਦਿੱਤਾ ਕੱਲ ਦੇ ਨਗਰ ਕੀਰਤਨ ਵਾਲਾ।
ਵਾਹ।
ਜੋ
ਲੋ ਵੀ, ਵੈਰੀ ਵੈਰੀ ਗੁੱਡ ਮਾਰਨਿੰਗ ਤੇ ਨਵੇਂ ਸਾਲ ਦੀਆਂ ਚੜ੍ਹਦੇ ਦੀਆਂ ਸਾਰਿਆਂ ਨੂੰ ਵਧਾਈਆਂ। ਤੇ ਇਸੇ ਦੇ ਨਾਲ ਮੰਮੀ ਦੀ ਕੁੜੀ ਪਿੱਤੀ ਦਾ ਵੀ ਅੱਜ ਜਨਮ ਦਿਨ ਹੈ, ਕਹਿੰਦੇ ਨਵੇਂ ਸਾਲ ਵਾਲੇ ਦਿਨ। ਮੰਮੀ, ਪਹਿਲਾਂ ਇਹ ਦੱਸਿਆ ਜਾਵੇ, ਇਹ ਨਾਮਕਰਨ ਕਿਹਨੇ ਕੀਤਾ ਸੀ ਅਮਨ ਦਾ?
ਮੰਮੀ, ਇਹਨੂੰ ਪਿੱਦੀ ਪਿੱਦੀ ਨਾ ਕਹਿ, ਅਮਨ ਕਹਿ।
ਪਿੱਦੀ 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 ਪਿੱਦੀ। ਮੰਮੀ, ਇਹ ਕਿਹਨੇ ਨਾਮਕਰਨ ਕੀਤਾ ਸੀ ਇਹਦਾ?
ਇਹ ਉਦੋਂ ਨਿੱਕੀ ਹੁੰਦੀ, ਮਧਰੀ ਜੀ ਹੁੰਦੀ ਸੀਗੀ ਤੇ ਸਾਰਿਆਂ ਨਾਲੋਂ ਨਿੱਕੀ ਸੀਗੀ।
ਤੇ
ਪਾਪੇ ਨੇ ਨਾਂ ਰੱਖਿਆ ਸੀ ਮੇਰਾ। ਤੁਸੀਂ ਨਹੀਂ ਲੈ ਸਕਦੇ।
ਪਿੱਦੀ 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 ਪਿੱਦੀ।
ਤੇ ਉਹਦੇ ਦਾਦੇ ਨੇ ਨਾਂ ਰੱਖਿਆ ਸੀ।
ਪਾਪਾ ਦਾਦਾ ਕਹਿੰਦਾ ਸੀ ਨਿੱਕੀ ਜਿਹੀ ਪਿੱਦਨੀ ਪਿੱਦ ਪਿੱਦ ਕਰਦੀ। ਓ ਉਹ ਤੋਂ ਗਾਂ ਵਾਲੀ ਤੁਹਾਨੂੰ ਕਹਾਵਤ ਪਤਾ ਹੀ ਆ, ਤੁਸੀਂ ਜੋੜ ਕੇ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕੀ ਹੁੰਦੀ ਆ ਨਿੱਕੀ ਜਿਹੀ ਪਿੱਦਨੀ ਪਿੱਦ ਪਿੱਦ ਕਰਦੀ।
ਉਹ ਜਦੋਂ ਪਤਾ ਪਿੱਦ ਕਹਿੰਦੇ ਨੇ, ਪਿੱਦ ਪਿੱਦ, ਉਹ ਵਾਰ ਨਾ ਬੁੱਲ ਨਾਲ ਬੁੱਲ ਜੁੜ ਜਾਂਦੇ, ਪਿੱਦ ਪਿੱਦ ਪਿੱਦ। ਦੰਦਾਂ ਨਾਲ ਵੀ ਇੱਕ ਜੀਭ ਜੁੜ ਜਾਂਦੀ, ਪੂ ਪਿੱਦ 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 ਪਿੱਦ। ਕਿਆ ਬਾਤ ਹੈ! ਨਵੇਂ ਸਾਲ ਦੀਆਂ ਵਧਾਈਆਂ ਤੇ ਤੈਨੂੰ ਜਨਮ ਦਿਨ ਦੀਆਂ ਵੀ ਵਧਾਈਆਂ ਕੁੜੇ।
ਲਓ ਵੀ ਮਿੱਤਰੋ, ਸ਼ੁਰੂਆਤ ਦਿਨ ਦੀ ਬਾਬੇ ਦੇ ਨਾਲ ਕਰ ਲਈ ਨਵੇਂ ਸਾਲ ਦੀ।
ਮਿਹਰ ਕਰੇ, ਤੰਦਰੁਸਤੀ ਕਰੇ।
ਸਾਰਿਆਂ ਨੂੰ ਹੈਪੀ ਨਿਊ ਇਅਰ। ਲਓ ਵੀ ਮਿੱਤਰੋ, ਨਹਾਈ ਧੋਈ ਹੋ ਰਹੀ, ਇਹਨੂੰ ਫੁਲਕਾਰੀ ਫੁਲਕੂਰੀ ਪਾ ਕੇ ਕੱਢਦੇ ਆ। ਠੀਕ ਆ ਜੱਟਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।